ਲੰਘੇ ਦਿਨ ਭਾਨੇ ਸਿੱਧੂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ, ਲੁਧਿਆਣਾ ਪੁਲਿਸ ਵੱਲੋਂ ਐਕਸ਼ਨ ਕੀਤਾ ਜਾਂਦਾ ਹੈ ਔਰ ਭਾਨਾ ਸਿੱਧੂ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਗ੍ਰਿਫਤਾਰੀ ਤੋਂ ਬਾਅਦ ਲੱਖਾ ਸਿਧਾਣਾ ਭਾਨੇ ਸਿੱਧੂ ਦੀ ਸਪੋਰਟ ਦੇ ਵਿੱਚ ਖੜ ਗਿਆ। ਲੱਖਾ ਸਿਧਾਣਾ ਇੱਕ ਪਾਸੇ ਤਾਂ ਆਪਣੀ ਯਾਤਰਾ ਦੇ ਵਿੱਚ ਮਸ਼ਰੂਫ ਹੈ, ਥਾਂ ਥਾਂ ਤੇ ਜਾ ਕੇ, ਪਿੰਡਾਂ 'ਚ ਜਾ ਕੇ ਯਾਤਰਾ ਮੁਕੰਮਲ ਕਰ ਰਿਹਾ ਹੈ, ਪਰ ਦੂਜੇ ਪਾਸੇ ਲੱਖਾ ਸਿਧਾਣਾ ਦੇ ਕੁਝ ਬਿਆਨ ਵਿਸ਼ੇਸ਼ ਤੌਰ ਦੇ ਉੱਤੇ ਭਾਨੇ ਸਿੱਧੂ ਦੇ ਬਾਰੇ 'ਚ ਔਰ ਨਾਲ ਦੀ ਨਾਲ ਕਾਂਗਰਸ ਦੇ ਭੁਲੱਥ ਤੋਂ ਵਿਧਾਇਕ ਸੁਖਪਾਲ ਖਹਿਰਾ ਦੇ ਬਾਰੇ ਲੱਖਾ ਸਿਧਾਣਾ ਡਟ ਕੇ ਬੋਲਦਾ ਨਜ਼ਰ ਆ ਰਿਹਾ ਹੈ। ਸਾਫ਼ ਤੌਰ ਦੇ ਉੱਤੇ ਭਾਨਾ ਸਿੱਧੂ ਨੂੰ ਕਹਿੰਦਾ ਕਿ ਭਾਨਾ ਸਿੱਧੂ ਗ੍ਰਿਫਤਾਰ ਤਾਂ ਕੀਤਾ ਗਿਆ ਕਿਉਂਕਿ ਲੱਖੇ ਸਿਧਾਣੇ ਦੀ ਹਮਾਇਤ ਕਰ ਰਿਹਾ ਸੀ। ਸਵਾਲੀਆ ਚਿੰਨ੍ਹ ਜ਼ਰੂਰ ਖੜਾ ਹੁੰਦਾ ਆ, ਪਰ ਭਾਨੇ ਸਿੱਧੂ ਦੇ ਖਿਲਾਫ ਐਫ ਆਈ ਆਰ ਦਰਜ ਹੁੰਦੀ ਹੈ ਔਰ ਲੱਖੇ ਸਿਧਾਣੇ ਦਾ ਇਹ ਸਾਫ਼ ਕਹਿਣਾ ਹੈ ਕਿ ਐਫ ਆਈ ਆਰ ਇਸੇ ਕਰਕੇ ਦਰਜ ਕੀਤੀ ਗਈ ਸੀ। ਜਦਕਿ ਦੂਜੇ ਪਾਸੇ ਸੁਖਪਾਲ ਖਹਿਰਾ ਦੇ ਹੱਕ ਦੇ ਵਿੱਚ ਖੜ ਜਾਂਦਾ ਲੱਖਾ ਸਿਧਾਣਾ ਔਰ ਕਹਿੰਦਾ ਹੈ ਕਿ ਸੁਖਪਾਲ ਖਹਿਰਾ ਇੱਕ ਯੋਧਾ ਆ ਜਿਸ ਨੂੰ ਜਾਣਬੁੱਝ ਕੇ ਗ੍ਰਿਫਤਾਰ ਕੀਤਾ ਗਿਆ ਸੀ। ਸੁਖਪਾਲ ਖਹਿਰਾ ਦੇ ਹੱਕ 'ਚ ਨਿੱਤਰਦਾ ਔਰ ਨਾਲ ਦੀ ਨਾਲ ਭਾਨਾ ਸਿੱਧੂ ਨੂੰ ਵੀ ਲੱਖਾ ਸਿਧਾਣਾ ਆਪਣੇ ਨਾਲ ਰਲਾ ਲੈਂਦਾ ਔਰ ਉਸ ਦੀ ਸਪੋਰਟ ਦੇ ਵਿੱਚ ਖੜ ਜਾਂਦਾ। ਭਾਨਾ ਸਿੱਧੂ ਉਸ ਦੇ ਯਾਤਰਾ ਸਮਾਗਮ ਦੇ ਵਿੱਚ ਹੀ ਮੌਜੂਦ ਹੁੰਦਾ ਹੈ। ਸ਼ੁਰੂਆਤ ਦੇ ਵਿੱਚ ਇਹ ਜਾਣਕਾਰੀ ਲੱਖਾ ਸਿਧਾਣਾ ਆਪਣੇ ਇਸ ਬਿਆਨ ਦੇ ਵਿੱਚ ਦਿੰਦਾ ਹੈ। ਆਖਿਰ ਹੋਰ ਕੀ ਕੁਝ ਬੋਲਿਆ ਲੱਖਾ ਸਿਧਾਣਾ ਭਾਨਾ ਸਿੱਧੂ ਤੇ ਸੁਖਪਾਲ ਖਹਿਰਾ ਬਾਰੇ, ਆਓ ਸੁਣ ਲੈਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪੰਜਾਬੀਓ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਪੰਜਾਬ ਪੰਜਾਬੀਅਤ ਬਚਾਓ ਯਾਤਰਾ ਲੈ ਕੇ ਤੁਰੇ ਹੋਏ ਹਾਂ ਪੰਜਾਬ ਦੇ ਪਿੰਡਾਂ 'ਚ। ਹੁਣ ਵੀ ਅਸੀਂ ਰਾਤ ਨੂੰ ਕਿਸੇ ਪਿੰਡ 'ਚ ਖੜੇ ਹਾਂ। ਤੁਹਾਡੇ ਨਾਲ ਦੋ ਗੱਲਾਂ ਕਰਨੀਆਂ ਨੇ ਸਾਂਝੀਆਂ, ਧਿਆਨ ਨਾਲ ਮੇਰਾ ਵੀਰ ਸੁਣ ਲਿਓ ਵੀ ਪੰਜਾਬ 'ਚ ਹੋ ਕੀ ਰਿਹਾ। ਪਹਿਲੀ ਗੱਲ ਤਾਂ ਸਰਦਾਰ ਸੁਖਪਾਲ ਸਿੰਘ ਖਹਿਰਾ, ਉਹਨਾਂ ਨੇ ਬਹੁਤ ਵੱਡਾ ਇਕੱਠ ਜਿਹੜਾ ਕੱਲ ਨੂੰ ਉਹਨਾਂ ਨੇ ਆਪਣੇ ਪਿੰਡ ਰਾਮਗੜ੍ਹ ਕਪੂਰਥਲਾ ਦੇ ਵਿੱਚ ਰੱਖਿਆ। ਸਾਰੇ ਭਰਾਵਾਂ ਨੂੰ, ਪੰਜਾਬੀਆਂ ਨੂੰ ਅਪੀਲ ਹੈ, ਮਾਵਾਂ ਨੂੰ, ਭੈਣਾਂ ਨੂੰ, ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ ਕਿ ਸਾਨੂੰ ਉਹ ਯੋਧੇ ਦਾ ਸਾਥ ਦੇਣਾ ਚਾਹੀਦਾ ਜਿਹੜਾ ਆਪਦੀ ਪਾਰਟੀ ਤੋਂ ਉੱਪਰ ਉੱਠ ਕੇ, ਆਪਦੀ ਪਾਰਟੀ ਦੀਆਂ ਜਿਹੜੀਆਂ ਹਦਾਇਤਾਂ ਨੇ, ਗਾਈਡਲਾਈਨ ਨੇ, ਉਹ ਤੋਂ ਉੱਪਰ ਉੱਠ ਕੇ ਉਸ ਇਨਸਾਨ ਨੇ ਹਮੇਸ਼ਾ ਪੰਜਾਬ ਦੀ ਗੱਲ ਕੀਤੀ ਹੈ। ਚਾਹੇ ਸਾਡੇ ਮੁੰਡਿਆਂ ਨੂੰ ਯੂਏਪੀਏ ਲਾਇਆ, ਚਾਹੇ ਐਨਐਸਏ ਲਾਇਆ, ਚਾਹੇ ਕੋਈ ਹੋਰ ਧੱਕੇ ਹੋਏ ਪੰਜਾਬ ਦੇ ਨਾਲ, ਹਮੇਸ਼ਾ ਉਹਨੇ ਬੰਦੇ ਨੇ, ਉਸ ਇਨਸਾਨ ਨੇ ਕੋਈ ਪਰਵਾਹ ਨਹੀਂ ਕੀਤੀ ਕਿਸੇ ਪਾਰਟੀ ਦੀ, ਪਰ ਉਹਨੇ ਬੰਦੇ ਨੇ ਪੰਜਾਬ ਦੇ ਹੱਕ 'ਚ ਬੋਲਿਆ। ਉਹਦਾ ਖਮਿਆਜਾ ਉਸ ਇਨਸਾਨ ਨੂੰ ਇਹ ਭੁਗਤਣਾ ਪਿਆ ਕਿ ਆ ਭਗਵੰਤ ਸਿੰਘ ਦੀ ਸਰਕਾਰ ਨੇ ਚਾਰ ਸਾਢੇ ਚਾਰ ਮਹੀਨੇ ਉਹਦੇ ਅੰਦਰ ਲਵਾਏ ਆ ਬਿਨਾਂ ਗੱਲ ਤੋਂ, ਝੂਠੇ ਮੁਕੱਦਮਿਆਂ ਦੇ ਵਿੱਚ।
ਤੇ ਹਲੇ ਵੀ ਉਹਦੇ ਖਿਲਾਫ ਹਾਈ ਕੋਰਟ ਦੇ ਵਿੱਚੋਂ ਜਿਹੜੀ ਉਹਦੀ ਜ਼ਮਾਨਤ ਹੋਈ ਸੀਗੀ, ਉਹਨੂੰ ਰੱਦ ਕਰਾਉਣ ਦੇ ਲਈ ਸੁਪਰੀਮ ਕੋਰਟ ਗਏ ਸੀ, ਪਰ ਸੁਪਰੀਮ ਕੋਰਟ ਨੇ ਇਹਨਾਂ ਨੂੰ ਲਾਪਾ ਕਰਕੇ ਇਹਨਾਂ ਦੀ ਮੋੜਿਆ ਉੱਥੋਂ, ਉਹਦੀ ਹਾਈ ਕੋਰਟ ਵਾਲੀ ਜ਼ਮਾਨਤ ਸੁਖਪਾਲ ਸਿੰਘ ਖਹਿਰੇ ਦੀ ਰੱਦ ਨਹੀਂ ਕੀਤੀ। ਮੈਂ ਪੁੱਛਣਾ ਚਾਹੁੰਦਾ ਹਾਂ ਭਗਵੰਤ ਸਿਆਂ, ਜਿੰਨੇ ਕਰੋੜਾਂ ਰੁਪਈਆ, ਲੱਖਾਂ ਨਹੀਂ ਕਰੋੜਾਂ ਰੁਪਈਆ ਖਹਿਰੇ ਦੀ ਜ਼ਮਾਨਤ ਰੱਦ ਕਰਾਉਣ ਦੀ ਖਾਤਰ ਹਾਈ ਕੋਰਟ ਦੇ ਵਿੱਚੋਂ ਦਿੱਲੀੋਂ ਵਕੀਲ ਮੰਗਾਉਂਦੇ ਰਿਹਾ, ਦਿੱਲੀੋਂ ਪੰਜ ਕਰੋੜ ਰੁਪਈਏ ਚ ਵਕੀਲ ਪਿਆ, ਪੰਜ ਕਰੋੜ ਰੁਪਈਏ ਚ ਖਹਿਰੇ ਦੀ ਜ਼ਮਾਨਤ ਰੱਦ ਕਰਾਉਣ ਦੀ ਖਾਤਰ। ਇੰਨਾ ਜ਼ੋਰ, ਇੰਨਾ ਪੈਸਾ ਕਿਸੇ ਗਰੀਬ ਗੁਰਬੇ ਦਾ ਕੋਈ ਘਰ ਹੀ ਪਾ ਦੇ, ਕਿਸੇ ਹਸਪਤਾਲ ਹੀ ਬਣਾ ਦੇ, ਕੋਈ ਨਵੇਂ ਸਕੂਲ ਹੀ ਬਣਾ ਦੇ, ਕੋਈ ਕਾਲਜਾਂ ਯੂਨੀਵਰਸਿਟੀਆਂ ਘੱਟ ਜਾਂ ਉਹੀ ਇੱਥੇ ਪੈਸਾ ਦੇ ਦੇ। ਇੰਨਾ ਜ਼ੋਰ ਤੂੰ ਜਿਵੇਂ ਸੁਪਰੀਮ ਕੋਰਟ ਦੀ ਜ਼ਮਾਨਤ ਰੱਦ ਕਰਾਉਣ ਨੂੰ ਗਿਆ, ਇੰਨਾ ਜ਼ੋਰ ਗੁਰੂ ਗ੍ਰੰਥ ਸਾਹਿਬ ਦੀਆਂ ਹੋਈਆਂ ਬੇਅਦਬੀਆਂ ਉਹ ਤੇ ਲਾ ਦੇ, ਉਹ ਇਨਸਾਫ ਤੇ ਲਾ ਦੇ, ਇੰਨਾ ਜ਼ੋਰ ਚਿੱਟਾ ਰੋਕਣ ਤੇ ਲਾ ਦੇ, ਜਿੰਨਾ ਜ਼ੋਰ ਤੂੰ ਲੋਕਾਂ ਦੀ ਆਵਾਜ਼ ਦੱਬਣ ਤੇ ਹੋਇਆ ਵਾ। ਜਿਹੜਾ ਬੰਦਾ ਅੱਜ ਪੰਜਾਬ ਦੀ ਗੱਲ ਕਰਦਾ, ਉਹ ਹਰ ਬੰਦਾ ਤੁਸੀਂ ਮਰਵਾਉਣ ਦੀ ਕੋਸ਼ਿਸ਼ ਕਰ ਰਹੇ ਹੋ ਜਾਂ ਜੇਲ੍ਹਾਂ ਦੇ ਵਿੱਚ ਬੰਦ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਜੋ ਖਹਿਰੇ ਨਾਲ ਵਾਪਰਿਆ ਜੇਲ੍ਹ ਦੇ ਵਿੱਚ, ਕਿਵੇਂ ਉਹਨੂੰ ਜਲੀਲ ਕੀਤਾ ਗਿਆ, ਕਿਵੇਂ ਠੱਠ ਕੀਤਾ ਗਿਆ ਉਸ ਇਨਸਾਨ ਨੂੰ। ਪੰਜਾਬ ਦੇ ਲੋਕੋ, ਤੁਹਾਡਾ ਫਰਜ਼ ਬਣਦਾ ਬਾਈ ਓਏ, ਬਹੁਤ ਥੋੜੇ ਬੰਦੇ ਰਹਿ ਗਏ, ਬਹੁਤ ਥੋੜੇ ਬੰਦੇ, ਕੋਈ ਬੰਦਾ ਨਹੀਂ ਇੱਥੇ ਰਹਿਣਾ ਬੋਲਣ ਵਾਲਾ, ਕੋਈ ਬੰਦਾ ਛੱਡਣਾ ਨਹੀਂ ਇਹਨਾਂ ਨੇ, ਯਾਦ ਰੱਖਿਓ ਜੀ। ਆਈਂ ਕੁੰਡੇ ਘਰਾਂ ਦੇ ਲਾ ਕੇ ਤੇ ਘਰਾਂ 'ਚ ਵੜੇ ਬੈਠੇ ਰਹੇ। ਅੱਜ ਦੀ ਗੱਲ ਆ, ਭਾਨਾ ਸਿੱਧੂ ਸਾਡੀ ਯਾਤਰਾ ਤੁਰੀ ਨੂੰ ਅੱਜ ਸੱਤਵਾਂ ਦਿਨ ਹੈ। ਭਾਨਾ ਸਿੱਧੂ ਸਾਡਾ ਮਿੱਤਰ ਜਿਹੜਾ ਸਾਡੀ ਯਾਤਰਾ ਦੇ ਵਿੱਚ ਸ਼ਾਮਲ ਸੀਗਾ, ਉਸ ਇਨਸਾਨ ਨੂੰ ਸਾਡੀ ਯਾਤਰਾ 'ਚ ਖਲਲ ਪਾਉਣ ਦੀ ਖਾਤਰ ਮੈਂ ਪਹਿਲੇ ਦਿਨ ਇਹ ਗੱਲ ਕਹੀ ਸੀ ਕਿ ਕਿਸੇ ਵੀ ਤਰੀਕੇ ਨਾਲ ਇਹ ਸਾਡੀ ਯਾਤਰਾ ਨੂੰ ਰੋਕਣ ਦੀ ਕੋਸ਼ਿਸ਼ ਕਰਨਗੇ, ਚਾਹੇ ਸਾਡੇ ਤੇ ਝੂਠਾ ਮੁਕੱਦਮਾ ਦੇਣ ਜਾਂ ਕੋਈ ਹੋਰ ਇਹ ਗੜਬੜ ਕਰਨ, ਆਪਣੇ ਵਿੱਚ ਬੰਦੇ ਵਾੜਨ, ਕੋਈ ਹਮਲਾ ਕਰਾਉਣ, ਕੋਈ ਇਹ ਕਾਰਵਾਈ ਕਰ ਸਕਦੇ ਆ। ਸੋ ਅੱਜ ਆ ਸਾਹਮਣੇ ਆ ਗਈ, ਭਾਨਾ ਸਿੱਧੂ ਨੂੰ ਸਾਡੇ ਕੋਲੋਂ ਇੱਥੋਂ ਬੋਲ ਕੇ ਗਿਆ ਵਾਪਸ ਪਿੰਡ ਨੂੰ, ਭਾਨਾ ਸਿੱਧੂ ਨੂੰ ਲੁਧਿਆਣਾ ਪੁਲਿਸ ਚੱਕ ਕੇ ਲੈ ਗਈ ਆ। ਸੋ ਅਸੀਂ ਪਤਾ ਕਰਾਇਆ, ਪਤਾ ਕੀਤਾ ਵੀ ਭਾਈ ਭਾਨਾ ਕਿੱਥੇ ਲੈ ਗਏ ਆ। ਕਹਿੰਦੇ ਜੀ ਲੁਧਿਆਣੇ ਇਹਦੇ ਉੱਤੇ ਕੋਈ ਮੁਕੱਦਮਾ ਦਰਜ ਹੈ। ਅਸੀਂ ਪੁੱਛਿਆ ਮੁਕੱਦਮਾ ਕਾਹਦਾ ਦਰਜ ਹੈ? ਕਹਿੰਦੇ ਮੁਕੱਦਮਾ ਦਰਜ ਹੈ ਭਾਨਾ ਸਿੱਧੂ ਦੇ ਉੱਤੇ, ਕਿਸੇ ਏਜੰਟ ਨੇ ਇਹਦੇ ਖਿਲਾਫ ਦਰਖਾਸਤ ਦਿੱਤੀ ਹੈ। ਹੱਦ ਹੋ ਗਈ ਯਾਰ, ਭਾਨਾ ਰੜਕਦਾ ਸੀ ਇਹ ਸਰਕਾਰ ਦੀਆਂ ਅੱਖਾਂ 'ਚ, ਕਿਉਂਕਿ ਇਹਨਾਂ ਦੀਆਂ ਆ ਜਿਹੜੇ ਏਜੰਟ ਨੇ ਠੱਗੀਆਂ ਮਾਰਦੇ ਨੇ, ਇਹਨਾਂ ਨਾਲ ਮਿਲੀ ਭੁਗਤ ਆ ਸਰਕਾਰਾਂ ਦੀ। ਪੰਜਾਬ ਦੇ ਲੋਕਾਂ ਦਾ ਅਰਬਾਂ ਖਰਬਾਂ ਰੁਪਈਆ ਏਜੰਟ ਠੱਗ ਕੇ ਘਰਾਂ 'ਚ ਬੈਠੇ ਆ, ਕੋਈ ਨਹੀਂ ਬੁਲਾਉਂਦਾ ਉਹਨਾਂ ਨੂੰ। ਕੋਈ ਬੰਦਾ ਜਾਂਦਾ ਦਰਖਾਸਤ ਦੇਣ, ਕੋਈ ਬੰਦਾ ਪੁਲਿਸ ਕੋਲੇ ਜਾਂਦਾ, ਕੋਈ ਬੰਦਾ ਐਮਐਲਏ ਮੰਤਰੀ ਕੋਲ ਜਾਂਦਾ ਵੀ ਫਲਾਨਾ ਏਜੰਟ ਸਾਡੇ ਨਾਲ ਇੰਨੀ ਠੱਗੀ ਮਾਰ ਗਿਆ, ਕਿ ਨਾ ਪੰਜਾਹ ਲੱਖ ਦੀ ਠੱਗੀ ਹੈ, ਕਿ ਨਾ ਵੀਹ ਲੱਖ ਦੀ ਠੱਗੀ ਹੈ, ਕਿ ਨਾ ਸੱਤਰ ਲੱਖ ਦੀ ਠੱਗੀ ਹੈ। ਇੱਕ ਇੱਕ ਏਜੰਟ ਕਈ ਕਈ ਕਰੋੜਾਂ ਰੁਪਈਆ ਠੱਗੀ ਮਾਰੀ ਬੈਠੇ ਪੰਜਾਬ ਦੇ ਲੋਕਾਂ ਨਾਲ। ਉਹ ਹੁਣ ਵੀ ਚੱਲ ਰਿਹਾ। ਆ ਜਿਹੜੇ ਅਖੌਤੀ ਇਨਕਲਾਬੀ ਕਹਿੰਦੇ ਸੀ ਨਾ ਲੋਕਾਂ ਨੂੰ ਇਨਸਾਫ ਦੇਵਾਂਗੇ, ਉਹ ਠੱਗੀਆਂ ਅੱਜ ਵੀ ਇਹਨਾਂ ਦੇ ਦੌਰ ਚੱਲ ਰਹੀਆਂ ਨੇ। ਉਹ ਜੇ ਭਾਨੇ ਸਿੱਧੂ ਨੇ ਲੱਖਾਂ ਰੁਪਈਆ ਲੱਖਾਂ ਰੁਪਈਆ ਏਜੰਟਾਂ ਤੋਂ ਲੋਕਾਂ ਦਾ ਵਾਪਸ ਕਰਾਇਆ, ਕੀ ਮਾੜਾ ਕਰ ਰਿਹਾ ਸੀ ਬਾਈ? ਅਸੀਂ ਮੰਨਦੇ ਹਾਂ ਸਾਡਾ ਮਿੱਤਰ ਆ, ਕਈ ਮੇਰੇ ਮਿੱਤਰ ਮੈਨੂੰ ਫੋਨ ਕਰਦੇ ਆ ਕਿ ਭਾਨਾ ਬੋਲਦਾ ਸਹੀ ਨਹੀਂ, ਭਾਨੇ ਨੂੰ ਬੋਲਣ ਦੀ ਅਕਲ ਨਹੀਂ। ਮੈਂ ਮੰਨਦਾ ਭਾਨਾ ਕਈ ਵਾਰੀ ਜਜ਼ਬਾਤੀ ਹੋ ਕੇ ਵੱਧ ਘੱਟ ਬੋਲ ਜਾਂਦਾ, ਪਰ ਉਹ ਦਿਲ ਦਾ ਸਾਫ਼ ਬੰਦਾ। ਮੈਂ ਸਮਝਾਉਂਦਾ ਵੀ ਰਹਿੰਦਾ, ਮੈਂ ਭਾਨਿਆ ਤੈਨੂੰ ਪਤਾ ਨਹੀਂ ਲੱਗਦਾ, ਕਈ ਵਾਰੀ ਤੂੰ ਗੁੱਸੇ 'ਚ ਕੋਈ ਗੱਲ ਇਹੋ ਜਿਹੀ ਬੋਲ ਜਾਂਦਾ, ਉਹ ਗੱਲ ਲੋਕਾਂ ਨੂੰ ਦੁਖਦੀ ਹੈ, ਗੱਲ ਨੂੰ ਸਲੀਕੇ ਤਰੀਕੇ ਨਾਲ ਰੱਖਿਆ ਕਰ, ਦਲੀਲ ਨਾਲ ਗੱਲ ਆਪਣੀ ਰੱਖਿਆ ਕਰ। ਪਰ ਉਸ ਇਨਸਾਨ ਤੇ ਅੱਜ ਕਿਸੇ ਏਜੰਟ ਵੱਲੋਂ ਦਰਖਾਸਤ ਦਿੱਤੀ ਗਈ ਤੇ ਸੁਣਨ ਚ ਆਇਆ ਵੀ ਤਿੰਨ ਸੌ ਚੁਰੰਜਾ ਦਾ ਕੋਈ ਮੁਕੱਦਮਾ ਲੁਧਿਆਣੇ ਦੇ ਵਿੱਚ ਦਰਜ ਕਰਕੇ ਅੱਜ ਉਹਨੂੰ ਸਾਡੀ ਯਾਤਰਾ ਤੋਂ ਵਾਪਸ ਆਉਂਦੇ ਨੂੰ ਚੱਕ ਕੇ ਉਹ ਲੁਧਿਆਣੇ ਗ੍ਰਿਫਤਾਰੀ ਪਾ ਕੇ ਤੇ ਪਤਾ ਨਹੀਂ ਹੋਰ ਕਿਹੜੀ ਕਿਹੜੀ ਧਾਰਾ ਉਹ ਤੇ ਜੜਨਗੇ, ਪਤਾ ਨਹੀਂ ਉਹਨੂੰ ਕੋਈ ਹੋਰ ਕਿਸੇ ਤਰੀਕੇ ਨਾਲ ਉੱਥੇ ਜਲੀਲ ਕੀਤਾ ਜਾਊ, ਉਹਦੀ ਕੁੱਟਮਾਰ ਕੀਤੀ ਜਾਊ, ਕੀ ਕੀਤਾ ਜਾਊਗਾ ਇਹ ਹਲੇ ਪਤਾ ਲੱਗੂਗਾ। ਜੇ ਕੋਈ ਬੰਦਾ ਪੰਜਾਬ ਦੇ ਲੋਕਾਂ ਨਾਲ ਖੜਦਾ ਹੈ, ਕਿਸੇ ਪੰਜਾਬ ਦੇ ਲੋਕਾਂ ਦੇ ਕੰਮ ਆਉਂਦਾ ਹੈ, ਕੋਈ ਧੀਆਂ ਵਸਾਉਣ ਦੀ ਗੱਲ ਕਰਦਾ ਹੈ, ਕੋਈ ਏਜੰਟਾਂ ਤੋਂ ਪੈਸੇ ਵਾਪਸ ਕਰਾਉਣ ਦੀ ਗੱਲ ਕਰਦਾ ਹੈ, ਉਹ ਸਰਕਾਰ ਨੂੰ ਰੜਕਦਾ ਹੈ। ਲੋੜ ਕੀ ਆ ਸਾਡੇ ਵਰਗਿਆਂ ਨੂੰ ਪੰਜਾਬ 'ਚ ਨਿਕਲਣ ਦੀ? ਲੋੜ ਕੀ ਆ ਭਾਨੇ ਵਰਗਿਆਂ ਨੂੰ ਏਜੰਟਾਂ ਤੋਂ, ਨਾਲੇ ਏਜੰਟਾਂ ਨਾਲ ਦੁਸ਼ਮਣੀਆਂ ਪਾਉਂਦੇ ਨੇ। ਇਹਨਾਂ ਕੋਲ ਅਰਬਾਂ ਰੁਪਈਆ ਕੱਲ ਨੂੰ ਦੇ ਕੇ ਜਿਹਨੂੰ ਮਰਜ਼ੀ ਪੰਜਾਹ ਹਜ਼ਾਰ ਗੋਲੀ ਮਰਵਾ ਦੇਣ, ਜਿਹਦੇ ਮਰਜ਼ੀ ਭਾਨੇ ਵਰਗੇ ਕਿਸੇ ਹੋਰ ਦੇ। ਪਰ ਨਹੀਂ, ਫਿਰ ਵੀ ਉਹ ਇਨਸਾਨ ਆ ਰੋਜ਼ ਬੁੱਧਵਾਰ ਵਾਲੇ ਦਿਨ ਪਿੰਡ ਬੈਠਦਾ ਹੁੰਦਾ ਸੀਗਾ। ਮੈਂ ਸਮਝਾਉਂਦਾ ਸੀ, ਮੈਂ ਭਾਨਿਆ ਜਿਹੜਾ ਕੰਮ ਤੂੰ ਚਲਾਇਆ ਇਹ ਸਰਕਾਰਾਂ ਬਰਦਾਸ਼ਤ ਨਹੀਂ ਕਰਦੀਆਂ, ਇਹਨਾਂ ਨੇ ਆਪ ਕਰਨਾ ਨਹੀਂ, ਦੂਜੇ ਬੰਦੇ ਨੂੰ ਕਰਨ ਦੇਣਾ ਨਹੀਂ। ਤੈਨੂੰ ਮੈਂ ਲਿਜਾਉਣਗੀਆਂ, ਉਹ ਲਿਜਾਤਾ ਚੱਕ ਕੇ। ਹੁਣ ਪੰਜਾਬ ਦੇ ਲੋਕੋ ਜਾਂ ਉਹ ਬੰਦੇ ਜਾਂ ਜਿਹੜੇ ਕਹਿੰਦੇ ਭਾਨਿਆ ਬਹੁਤ ਚੰਗਾ ਕੰਮ ਕਰ ਰਹੇ ਆ, ਇਕੱਠੇ ਹੋਣਗੇ ਬਾਈ? ਹੋਣਗੇ ਇਕੱਠੇ?
ਕਿ ਬਸ ਅਸੀਂ ਫੇਸਬੁੱਕਾਂ ਦੇ ਉੱਤੇ ਫੱਟੇ ਚੱਕਣ ਵਾਲੇ ਆ, ਚੱਕਦੇ ਫੱਟੇ ਬਾਈ ਤੇਰੇ ਨਾਲ ਐ, ਕੋਈ ਗੱਲ ਨਹੀਂ ਬਾਈ, ਕੋਈ ਪਰਵਾਹ ਨਾ ਕਰੀ, ਬਹੁਤ ਵਧੀਆ ਕੰਮ ਕਰ ਰਿਹਾ ਬਾਈ, ਬਸ ਇੰਨੇ ਕੁ ਜੋਗਰੇ ਹੋਵਾਂਗੇ ਅਸੀਂ। ਹੋਵਾਂਗੇ ਇਕੱਠੇ। ਜੇ ਕੱਲ ਨੂੰ ਅਸੀਂ ਹੋਕਾ ਦੇ ਗਏ, ਕੱਲ ਨੂੰ ਅਸੀਂ ਕੋਈ ਰਾਇਬਾੜੀ ਕਰਕੇ ਕਦੇ ਇਕੱਠ ਰੱਖੀ ਆਉਂਗੇ। ਔਰ ਝੋਟਾ ਮਾਨਸਾ ਵਾਲਾ ਕਈ ਮਹੀਨੇ ਪਹਿਲਾਂ ਅੰਦਰ ਰੱਖਿਆ, ਮੈਂ ਉਹਨੂੰ ਵੀ ਹੁਣੀ ਗੱਲ ਕਰਕੇ ਹਟਿਆ। ਮੈਂ ਕਿਹਾ ਪਹਿਲਾਂ ਤੇਰੇ ਤੇ ਹਮਲਾ ਹੋਇਆ ਤਿੰਨ ਚਾਰ ਦਿਨ ਪਹਿਲਾਂ, ਅੱਜ ਤੇਰੇ ਤੇ ਫੇਰ ਹਮਲਾ ਹੋਇਆ। ਮੈਂ ਕਿਹਾ ਸਰਕਾਰ ਤੇਰੇ ਨਾਲ ਪੰਗਾ ਕਿਹਦਾ ਕਿਹਨਾਂ ਪਵਾਊਗੀ, ਜਾਂ ਤੈਥੋਂ ਕੋਈ ਮਰਵਾ ਦੂ ਜਾਂ ਤੈਨੂੰ ਮਰਵਾ ਦੇਣਗੇ, ਜਾਂ ਕੋਈ ਇਹੋ ਜਿਹਾ ਮੁਕੱਦਮਾ ਕੋਈ ਉਹੋ ਜਿਹੀ ਕੋਈ ਘਰਾਂ ਦੇ ਵਿੱਚੋਂ ਕੋਈ ਬੁੜੀ ਖੜੀ ਕਰ ਲੈਣਗੇ ਵੀ ਝੋਟੇ ਨੇ ਆ ਬੁੜੀ ਦੀ ਇੱਜ਼ਤ ਨੂੰ ਹੱਥ ਪਾ ਲਿਆ ਕੇ। ਹੁਣ ਜਿਵੇਂ ਆ ਕਿਸੇ ਏਜੰਟ ਵੱਲੋਂ ਝੂਠਾ ਪਰਚਾ ਦਿੱਤਾ ਗਿਆ। ਸਤੌਜ ਵਾਲੇ ਮਹਾਰਾਜ ਜੀ, ਇਹ ਚੰਗੀਆਂ ਨਹੀਂ ਵਧੀਕੀਆਂ ਸੱਜਣਾ, ਚੰਗੀਆਂ ਨਹੀਂ। ਇੱਥੇ ਬਹੁਤ ਵੱਡੇ ਵੱਡੇ ਆ ਤੁਰ ਗਏ, ਬਹੁਤ ਵੱਡੇ ਵੱਡੇ ਆ ਤੁਰ ਗਏ, ਜਿਹੜੇ ਕਹਿੰਦੇ ਸੀਗੇ ਸਾਡੇ ਹੁਕਮ ਨਾਲ ਪੱਤਾ ਨਹੀਂ ਹਿਲਦਾ, ਅਸੀਂ ਐਂ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ, ਅਸੀਂ ਡਾਇਰੀਆਂ ਲਾਈਆਂ ਹੋਈਆਂ, ਅਸੀਂ ਆਹ ਕੀਤਾ ਹੋਇਆ। ਲੋਕਾਂ ਨੇ ਧੂੜ ਚਟਾਤੀ, ਮਿੱਟੀ ਚ ਮਿਲਾਤੇ। ਹੰਕਾਰ ਚੰਗਾ ਨਹੀਂ ਹੁੰਦਾ। ਮੈਂ ਪਹਿਲਾਂ ਬਹੁਤ ਤਰੀਕੇ ਹੰਕਾਰ ਚੰਗਾ ਨਹੀਂ ਹੁੰਦਾ। ਤੈਨੂੰ ਪੰਜਾਬ ਦੇ ਲੋਕਾਂ ਨੇ ਇਸ ਲਈ ਨਹੀਂ ਚੁਣਿਆ ਸੀ ਕਿ ਤੂੰ ਨਿੱਜੀ ਦੁਸ਼ਮਣੀਆਂ ਕੱਢੇ ਲੋਕਾਂ ਨਾਲ। ਜਿਹੜੇ ਲੋਕ ਆਵਾਜ਼ ਬੁਲੰਦ ਕਰਦੇ ਆ, ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਆ, ਤੂੰ ਕਹਿੰਦਾ ਰਿਹਾ ਕਿ ਅਸੀਂ ਲੋਕਾਂ ਨੂੰ ਬੋਲਣ ਲਾਇਆ, ਅਸੀਂ ਲੋਕਾਂ ਨੂੰ ਸਵਾਲ ਜਵਾਬ ਕਰਨ ਵਾਲੇ ਬਣਾਇਆ, ਅਸੀਂ ਲੋਕਾਂ ਨੂੰ ਲੀਡਰਾਂ ਅੱਗੇ ਜੁਰਤ ਪੈਦਾ ਕੀਤੀ, ਲੋਕਾਂ ਦੇ ਲੀਡਰਾਂ ਅੱਗੇ ਲੋਕ ਅੱਜ ਅੱਜ ਬੋਲਦੇ ਆ। ਤਾਂ ਅੱਜ ਕੋਈ ਬੋਲਦਾ ਬੰਦਾ ਯਾਰ, ਕੋਈ ਪੰਜਾਬ ਦੀ ਗੱਲ ਕਰਦਾ, ਕੋਈ ਪਾਣੀ ਦੀ, ਕੋਈ ਬੋਲੀ ਦੀ, ਮੇਰੇ ਵਰਗਿਆਂ ਦੇ ਉੱਤੇ ਪਤਾ ਨਹੀਂ ਕੀ ਕੀ ਤੂੰ ਹਲੇ ਕਰੇਗਾ, ਕੋਸ਼ਿਸ਼ਾਂ ਕਰੇਗਾ। ਸੋ ਸਾਰਿਆਂ ਨੂੰ ਮੇਰਾ ਵੀਰ ਬੇਨਤੀ ਆ ਬਾਈ, ਅਸੀਂ ਹਲੇ ਰਾਇ ਕਰਨੀ ਆ, ਸਾਨੂੰ ਪੂਰਾ ਵੀ ਨਹੀਂ ਪਤਾ ਹਲੇ, ਮੈਨੂੰ ਰਾਹ 'ਚ ਹੀ ਸੀਗਾ, ਮੈਂ ਜਾਈ ਜਾਂਦਾ ਉਧਰ ਨੂੰ, ਮੈਂ ਹਲੇ ਪਤਾ ਕਰਨਾ ਜਾ ਕੇ ਲੁਧਿਆਣੇ ਪਾਸੇ ਵੀ ਕੀ ਹੋਇਆ, ਕੀ ਗੱਲਬਾਤ ਆ, ਕਾਹਦਾ ਪਰਚਾ ਕਿਵੇਂ ਦਿੱਤਾ, ਕਿਹਦੀ ਦਰਖਾਸਤ ਆ। ਐ ਨਹੀਂ ਪਤਾ ਇਹ ਹੋ ਸਕਦਾ ਉਹਦੇ ਛੇ ਮਹੀਨੇ ਅੰਦਰ ਲਵਾਉਣ, ਕਿਉਂਕਿ ਇਹਨਾਂ ਨੂੰ ਪਤਾ ਸੀ ਵੀ ਚੱਲ ਪਏ, ਅੱਜ ਭਾਨਾ ਫੜ ਲਿਆ, ਕੱਲ ਨੂੰ ਕੋਈ ਮੇਰਾ ਹੋਰ ਸਾਥੀ ਫੜ ਲੈਣਗੇ, ਉਦੋਂ ਬਾਅਦ ਮੈਨੂੰ ਫੜ ਕੇ ਅੰਦਰ ਦੇ ਦੇਣਗੇ। ਤੁਸੀਂ ਬੈਠੇ ਆਰਾਮ ਨਾਲ ਘਰੇ ਰਜਾਈਆਂ 'ਚ ਬੈਠੇ ਟੌਰ ਨਾਲ ਬੈਠੇ ਰਹੋ ਵੀ ਕੋਈ ਗੱਲ ਨਹੀਂ ਬਾਈ, ਠੀਕ ਆ। ਫੇਸਬੁੱਕ ਤੇ ਮਾੜੀ ਜਿਹੀ ਕੋਈ ਗੱਲ ਉਹਦੇ ਹੱਕ 'ਚ ਲੈ ਕੇ ਆਪਣੀ ਜ਼ਿੰਮੇਵਾਰੀ ਨਿਭਾ ਕੇ ਪਾਸੇ ਹਟ ਜਾਓ। ਅਸੀਂ ਪੰਜਾਬ ਦੇ ਲੋਕ ਆਪਣਾ ਫਰਜ਼ ਸਮਝ ਕੇ ਤੁਰੇ ਹੋਏ ਹਾਂ ਬਾਈ, ਇਸ ਮਿੱਟੀ ਦੀ ਖਾਤਰ, ਆਪਣੀ ਕੌਮ ਦੀ ਖਾਤਰ, ਆਪਣੇ ਲੋਕਾਂ ਦੀ ਖਾਤਰ। ਦਿਨ ਰਾਤ ਤੁਸੀਂ ਦੇਖਦੇ, ਰਾਤ ਪੈਂਦੀ ਉੱਥੇ ਉੱਥੇ ਕੱਟਦੇ ਆ। ਕੌਣ ਛੱਡਦਾ ਬਾਈ ਘਰ? ਅਸੀਂ ਅਹਿਸਾਨ ਨਹੀਂ ਕਰਦੇ ਕਿਸੇ ਤੇ, ਆਪਣਾ ਫਰਜ਼ ਨਿਭਾ ਰਹੇ ਹਾਂ, ਪਰ ਸਾਥ ਤਾਂ ਦਿਓ ਯਾਰ, ਖੜੋ ਤਾਂ ਸਹੀ ਨਾਲ ਯਾਰ ਕਿਤੇ। ਐਡਾ ਧੱਕਾ ਯਾਰ। ਦੇਖਿਆ ਦੋ ਸਾਲ ਦੀ ਸਰਕਾਰ ਦੇ ਵਿੱਚ ਕਿਸੇ ਏਜੰਟ ਤੇ ਪਰਚਾ ਦਰਜ ਹੋਇਆ ਵੀ ਹਾਂ ਐਡਾ ਵੱਡਾ।
ਦੇਖਿਆ ਕਦੇ ਕੋਈ ਇਹ ਕਿੰਨੇ ਲੋਕ ਵਿਚਾਰੇ ਬਿਲਕਦੇ ਆ, ਕਿਸੇ ਦੀਆਂ ਜ਼ਮੀਨਾਂ ਵਿਕ ਗਈਆਂ, ਗਹਿਣੇ ਬਹਿ ਹੋ ਗਈਆਂ, ਕਿਸੇ ਨੇ ਘਰ-ਬਾਰ ਵੇਚ ਕੇ ਏਜੰਟਾਂ ਨੂੰ ਪੈਸੇ ਭਰੇ ਆ। ਤੇ ਕੀ ਹਾਲਾਤ ਆ ਲੋਕਾਂ ਦੇ, ਕਿਵੇਂ ਚੱਕਰ ਮਾਰ ਮਾਰਦੇ ਆ, ਧੱਕੇ ਮਾਰਦੇ ਜਾ ਕੇ ਜਲੀਲ ਕਰਦੇ ਏਜੰਟ ਬੈਠ ਕੇ ਦਫ਼ਤਰਾਂ ਦੇ ਵਿੱਚ। ਅੱਜ ਭਾਨਾ ਏਜੰਟਾਂ ਤੋਂ ਪੈਸੇ ਕਢਾਉਂਦਾ ਸੀ ਲੋਕਾਂ ਦੇ, ਭਾਨਾ ਚੱਕ ਕੇ ਅੰਦਰ ਬੰਦ ਕਰਤਾ। ਕੱਲ ਨੂੰ ਤੁਹਾਡੀ ਆਵਾਜ਼ ਬੁਲੰਦ ਕੌਣ ਕਰੂਗਾ? ਕੱਲ ਨੂੰ ਦੱਸਦੇ ਆਂ ਬਾਈ ਸਾਰੀ ਗੱਲਬਾਤ ਵੀ ਕਿੱਥੇ ਕੀ ਹੋਇਆ, ਭਾਨਾ ਕਿਉਂ ਫੜਿਆ ਗਿਆ। ਹੁਣ ਇੰਨੀ ਗੱਲ ਸਮਝ ਆਈ ਹੈ ਸਾਨੂੰ। ਪਰ ਜੋ ਇਹ ਸਰਕਾਰ ਬੁੱਚੜਪਣੇ ਤੇ ਉਤਰੀ ਹੋਈ ਆ, ਜੋ ਧੱਕੇਸ਼ਾਹੀ ਤੇ ਉਤਰੀ ਹੋਈ ਆ, ਹਰ ਇੱਕ ਬੰਦੇ ਦੇ ਨਾਲ ਇਹ ਧੱਕਾ ਕਰ ਰਹੇ ਨੇ, ਕਿਸੇ ਬੰਦੇ ਨੂੰ ਬੋਲਣ ਨਹੀਂ ਦੇ ਰਹੇ, ਕੱਲਾ ਕੱਲਾ ਨਿਖੇੜ ਕੇ। ਪੰਜਾਬ ਦੇ ਲੋਕੋ, ਬਹੁਤ ਵਾਰੀ ਮੈਂ ਗੱਲ ਸੁਣਾਉਣਾ ਹੁੰਦਾ, ਧਿਆਨ ਨਾਲ ਸੁਣ ਲਿਓ। ਮੈਂ ਇਹ ਆਮ ਤੌਰ ਤੇ ਸਟੇਜਾਂ ਤੇ ਵੀ ਸੁਣਾਉਣਾ ਤੇ ਤੁਹਾਨੂੰ ਮੈਂ ਐਂ ਵੀ ਸੁਣਾਉਂਦਾ ਰਹਿਣਾ, ਇਹ ਵਾਰੀ ਸਭ ਦੀ ਆਉਣੀ ਆ ਬਾਈ। ਜਿਵੇਂ ਹਿਟਲਰ ਜਦੋਂ ਯਹੂਦੀਆਂ ਤੇ ਕਹਿੰਦੇ ਜ਼ੁਲਮ ਕਰ ਰਿਹਾ ਸੀ ਨਾ, ਉਸ ਵੇਲੇ ਦੇ ਕਿਸੇ ਕਵੀ ਨੇ ਗੱਲ ਕਹੀ ਸੀ ਕਿ ਪਹਿਲਾਂ ਮੇਰੇ ਸ਼ਹਿਰ ਨੂੰ ਮਾਰਨ ਆਏ, ਮੇਰੇ ਦੇਸ਼ ਨੂੰ ਮਾਰਨ ਆਏ, ਮੈਂ ਚੁੱਪ ਕਰ ਗਿਆ। ਫਿਰ ਮੇਰੇ ਸ਼ਹਿਰ ਨੂੰ ਮਾਰਿਆ, ਮੇਰੇ ਪਿੰਡ ਨੂੰ ਮਾਰਿਆ, ਮੈਂ ਚੁੱਪ ਰਿਹਾ। ਇੱਕ ਦਿਨ ਮੇਰੇ ਗੁਆਂਢੀ ਨੂੰ ਮੇਰੀਆਂ ਅੱਖਾਂ ਸਾਹਮਣੇ ਕੱਢ ਕੇ ਗੋਲੀ ਮਾਰਤੀ, ਮੈਂ ਕੁੰਡਾ ਲਾ ਲਿਆ ਵੀ ਆਪਣੀ ਕਿਹੜਾ ਵਾਰੀ ਆਉਣੀ, ਆਪਾਂ ਨੂੰ ਕੀ, ਆਪਾਂ ਕੀ ਲੈਣਾ। ਅਗਲੀ ਸਵੇਰ ਕਹਿੰਦਾ ਮੈਨੂੰ ਕੱਢ ਲਿਆ, ਮੈਨੂੰ ਲਿਜਾਣ ਲੱਗੇ ਮਾਰਨ ਖਾਤਰ। ਕਹਿੰਦਾ ਮੈਂ ਦੇਖਿਆ ਉਸ ਦਿਨ ਮੇਰੀ ਖਾਤਰ ਬੋਲਣ ਵਾਲਾ, ਖੜਨ ਵਾਲਾ, ਲੜਨ ਵਾਲਾ ਕੋਈ ਬਚਿਆ ਨਹੀਂ ਸੀ ਬਾਈ। ਮੱਤ ਭੁਲੇਖਾ ਪਾ ਲਿਓ ਬਾਈ, ਮਨਾਂ ਦੇ ਵਿੱਚ ਮੱਤ ਭੁਲੇਖਾ ਪਾ ਲਿਓ ਕਿ ਅੱਜ ਅਸੀਂ ਜੇ ਐਂ ਬੈਠੇ ਰਹੇ ਨਾ, ਆਪਣੇ ਬੋਲ ਜਿਹੜੇ ਬੋਲਦੇ ਸਾਡੇ ਬੰਦੇ ਨੇ, ਸਾਡੇ ਹੱਕਾਂ ਦੀ ਗੱਲ ਕਰਦੇ ਆ, ਇਨਸਾਫ ਦੀ ਗੱਲ ਕਰਦੇ ਆ, ਧੱਕੇ ਦੇ ਖਿਲਾਫ, ਜ਼ੁਲਮ ਦੇ ਖਿਲਾਫ ਲੜਦੇ ਆ, ਉਹਨਾਂ ਨਾਲ ਨਾ ਖੜੇ ਬਾਈ, ਤਾਂ ਯਾਦ ਰੱਖਿਓ ਕਿਸੇ ਨੇ ਸਾਨੂੰ ਕੱਲ ਨੂੰ ਇੱਕ ਵੀ ਬੰਦਾ ਇੱਥੇ ਇਹਨਾਂ ਨੇ ਆਵਾਜ਼ ਬੁਲੰਦ ਕਰਨ ਵਾਲਾ, ਸਾਰੇ ਬੰਦੇ ਚੁਣ ਚੁਣ ਕੇ ਪਹਿਲਾਂ ਉਹਨਾਂ ਨੂੰ ਇਹ ਮਰਵਾਉਣਗੇ, ਚਾਹੇ ਜੇਲ੍ਹਾਂ ਸਿੱਟਣਗੇ, ਫਿਰ ਆਮ ਲੋਕਾਂ ਦਾ ਜੋ ਇਹ ਕਚੂੰਬਰ ਕੱਢਣਗੇ, ਜੋ ਇਹ ਲੋਕਾਂ ਨਾਲ ਕਰਨਗੇ, ਤੁਸੀਂ ਸੋਚਿਆ ਨਹੀਂ ਹੋਣਾ ਬਾਈ। ਸੋ ਦੱਸਦੇ ਆ ਬਾਈ ਕੱਲ ਨੂੰ ਰਾਏ ਕਰਕੇ ਸਾਰੇ ਬੰਦਿਆਂ ਨੇ ਆਪਣਾ ਵੀ ਅਗਲਾ ਕੀ ਕਰਨਾ, ਅਗਲਾ ਕਦਮ ਕੀ ਚੱਕਣਾ। ਜੇ ਬਾਕੀ ਇੰਨੀ ਅਪੀਲ ਕਰੂੰਗਾ, ਜੇ ਹੈਗਾ ਅੰਦਰ ਕੋਈ ਦਰਦ ਜਾਂ ਮਾੜਾ ਮੋਟਾ ਹੈ, ਸਾਨੂੰ ਲੱਗਦਾ ਵੀ ਯਾਰ ਸਾਨੂੰ ਆਪਣੇ ਬੰਦਿਆਂ ਨਾਲ ਖੜਨਾ ਚਾਹੀਦਾ, ਪਰ ਜਿੱਥੋਂ ਦਾ ਬਾਈ ਸੁਨੇਹਾ ਦੇਵਾਂਗੇ ਉੱਥੇ ਪਹੁੰਚ ਜਿਓ ਬਾਈ। ਕੱਲੀਆਂ ਗੱਲਾਂ, ਕੱਲੀਆਂ ਟਿੱਪਣੀਆਂ ਜਨਾ ਮੈਂ ਫੇਰ ਕਹਿਣਾ, ਸਾਡੀ ਯਾਤਰਾ ਨੂੰ ਇਹਨਾਂ ਨੇ ਖਲਲ ਪਾਉਣ ਲਈ, ਯਾਤਰਾ ਰੋਕਣ ਲਈ ਕੰਬੇ ਪਏ ਆ ਉਦੋਂ ਦੇ ਜਦੋਂ ਤੁਰੇ ਹੋਏ ਆ, ਕਿਉਂਕਿ ਬਹੁਤ ਚੰਗਾ ਹੰਗਾਰਾ ਲੋਕਾਂ ਦਾ ਮਿਲ ਰਿਹਾ। ਜਿਹੜੇ ਪਿੰਡ 'ਚ ਵੀ ਜਾਂਦੇ ਆ ਵੱਡੀ ਗਿਣਤੀ ਦੇ ਵਿੱਚ ਲੋਕ ਸੁਣਦੇ ਵੀ ਆ ਕੇ, ਤੇ ਵੱਡੀ ਗਿਣਤੀ ਦੇ ਵਿੱਚ ਸਾਡੀ ਪੰਜਾਬੀ ਮਾਂ ਬੋਲੀ ਸਤਿਕਾਰ ਜਥੇਬੰਦੀ ਦੇ ਮੈਂਬਰ ਵੀ ਬਣ ਰਹੇ ਆ, ਸਮਝ ਵੀ ਰਹੇ ਆ ਲੋਕ ਗੱਲ ਨੂੰ, ਉਹ ਇਹਨਾਂ ਤੋਂ ਬਰਦਾਸ਼ਤ ਨਹੀਂ ਹੋ ਰਹੀ ਗੱਲ। ਇਸੇ ਕਰਕੇ ਸਾਡੀ ਯਾਤਰਾ ਦਾ ਇਹਨਾਂ ਨੇ ਉਹਨੂੰ ਡੀਰੇਲ ਕਰਨ ਦੀ ਖਾਤਰ, ਉਹ ਸਾਡੀ ਯਾਤਰਾ ਦੇ ਵਿੱਚ ਇਹਨਾਂ ਨੇ ਕਿਸੇ ਤਰੀਕੇ ਨਾਲ ਵੀ ਕੋਈ ਨਾ ਕੋਈ ਇਹ 'ਚ ਰੰਗ 'ਚ ਭੰਗ ਪਾਉਣ ਵਾਲੀ ਗੱਲ ਹੈ ਵੀ ਰੋਕਿਆ ਜਾਵੇ, ਬੰਦੇ ਫੜੋ, ਇਹ ਉਧਰ ਧਿਆਨ ਦੇਣਗੇ, ਪਿੰਡਾਂ ਜਾਣੋਂ ਹਟਣਗੇ। ਹੁਣ ਜਿਹੜੇ ਅਸੀਂ ਪਿੰਡਾਂ ਜਾਣਾ ਸੀ, ਸਾਡਾ ਧਿਆਨ ਇੱਧਰ ਨੂੰ ਹੋ ਜਾਣਾ ਵੀ ਭਾਨੇ ਨੂੰ ਕਿਵੇਂ ਛਡਾਉਣਾ, ਫਿਰ ਹੋਰ ਕਿਸੇ ਨੂੰ ਫੜ ਲੈਣਗੇ, ਐਨੇ ਮੈਨੂੰ ਫੜ ਲੈਣਗੇ, ਚਲੋ ਬਸ ਆਪਾਂ ਠੀਕ ਆ, ਘਰੇ ਬੈਠੇ ਆ। ਸੋਚੋ ਬਾਈ, ਅਕਲ ਨੂੰ ਹੱਥ ਮਾਰੋ ਪੰਜਾਬ ਦੇ ਲੋਕੋ, ਅਕਲ ਨੂੰ ਹੱਥ ਮਾਰੋ ਓਏ। ਇੰਨੇ ਤਾਂ ਅਸੀਂ ਕਦੇ ਇਸ ਤਰੀਕੇ ਨਾਲ ਤਾਂ ਅਸੀਂ ਹੋਏ ਨਹੀਂ ਕਦੇ ਯਾਰ। ਅਸੀਂ ਤਾਂ ਕਦੇ ਯਾਰ ਕਿ ਸਾਡੇ ਦੂਜੇ ਤੇ ਵੀ ਤੀਜੇ ਤੇ ਵੀ ਕਿਸੇ ਦਾ ਕੋਈ ਜ਼ੁਲਮ ਹੁੰਦਾ ਸੀ ਨਾ ਬਾਈ, ਅਸੀਂ ਹਿੱਕੜਾ ਹੀ ਖੜ ਜਾਂਦੇ ਸੀ ਵੀ ਆ ਜਾ ਯਾਰ, ਤੇਰੇ ਤੇ ਜ਼ੁਲਮ ਨਹੀਂ ਹੋਣ ਦੇਣਾ। ਜੋ ਗੋਲੀ ਆਊ ਪਹਿਲਾਂ ਸਾਡੇ ਤੇ ਆਊ, ਜੋ ਫਾਂਸੀ ਦਾ ਰੱਸਾ ਆਊ ਪਹਿਲਾਂ ਸਾਡੇ ਗਲ 'ਚ ਆਊ। ਅੱਜ ਸਾਡੇ ਆਪ ਦੇ ਨਾਲ ਕੀ ਹੋਈ ਜਾਂਦਾ, ਅਸੀਂ ਕਿੱਥੇ ਖੜਦੇ ਆ ਯਾਰ।
Subscribe to One India channel and never miss an update.